Satnam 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 ਜੀ, Waheguru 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 ਜੀ। ਸਤਨਾਮ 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 ਜੀ।
ਅਕਾਲੀ ਫੂਲਾ ਸਿੰਘ ਜੀ, ਉਹਨਾਂ ਦੇ ਸਜਦਾ ਕਰਨ ਜਾ ਰਹੇ ਹਾਂ।
ਸਤਨਾਮ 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 ਜੀ, Waheguru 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 ਜੀ। ਸਤਨਾਮ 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 ਜੀ, Waheguru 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 ਜੀ।
ਮਹਾਰਾਜਾ ਰਣਜੀਤ ਸਿੰਘ ਨੂੰ ਸੁਨੇਹਾ ਮਿਲਿਆ ਵੀ ਤੋਪਖਾਨਾ ਲੇਟ ਹੈ। ਉਹ ਜਾ ਕੇ ਕਹਿਣ ਲੱਗਾ ਅਕਾਲੀ ਜੀ ਨੂੰ, ਬਾਬਾ ਜੀ ਥੋੜਾ ਚਿਰ ਰੁਕ ਜਾਓ। ਕਹਿੰਦੇ ਕਿਉਂ? ਕਹਿੰਦੇ ਜੀ ਤੋਪਖਾਨਾ ਲੇਟ ਹੈ। ਕਹਿੰਦੇ ਨਹੀਂ, ਹੁਣ ਖਾਲਸੇ ਦੀ ਅਰਦਾਸ ਹੋ ਗਈ, ਹੁਣ ਪਿੱਛੇ ਨਹੀਂ ਹਟਣਾ, ਹੁਣ ਜੰਗ ਜਿੱਤਾਂਗੇ ਤੇ ਜਿੱਤ ਕੇ ਦਿਖਾਲੀ।
ਸਤਨਾਮ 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 ਜੀ, Waheguru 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 ਜੀ। ਸਤਨਾਮ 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 ਜੀ, Waheguru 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 ਜੀ।